ਇਲਾਜ ਵਾਸਤੇ ਇਹਨਾਂ ਬਜ਼ੁਰਗਾਂ ਕੋਲੇ ਪੈਸੇ ਨਹੀਂ। ਮੈਂ ਰੱਬ ਰੂਪੀ ਸੰਗਤ ਨੂੰ ਬੇਨਤੀ ਕਰਦਾ ਵੀ ਜ਼ਰੂਰ ਇਸ ਬੱਚੀ ਦੇ ਇਲਾਜ ਵਾਸਤੇ ਆਪਾਂ ਹੈਲਪ ਕਰਨੀ ਹੈ। ਬਾਪੂ ਜੀ, ਲਾ ਲਓ ਤੁਸੀਂ ਚੱਕਰ, ਰੱਬ ਰੂਪੀ ਸੰਗਤ ਜ਼ਰੂਰ ਹੈਲਪ ਕਰੇਗੀ। ਮਾਈਕ ਲੱਖੇ ਵੀਰੇ ਕੋਲੇ, ਮੈਂ ਬੇਨਤੀ ਕਰਾਂਗਾ ਗੁਰਵਿੰਦਰ ਜੀ, ਮਾਈਕ ਤੁਹਾਡੇ ਵਾਲਾ ਆ। ਗਰੁੱਪ ਫੋਟੋ ਤੋਂ ਬਾਅਦ ਮੈਂ ਲੱਖਾ ਸਿਧਾਣਾ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਜ਼ਰੂਰ ਆਪਣੇ ਵਿਚਾਰ ਜਿਹੜੇ ਮਾਈਕ ਤੋਂ ਸਾਂਝੇ ਕਰਨਗੇ। ਲੱਖਾ ਸਿਧਾਣਾ ਜੀ।
ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਆਧ ਵਾਲਿਓ, ਸੁਨੇਹਾ ਹੀ ਦੇਣ ਆਇਆ। ਸੁਨੇਹਾ ਇੱਕੋ ਹੀ ਹੈ ਕਿ ਇਹ ਖੇਡਾਂ, ਇਹ ਮੇਲੇ, ਰੌਣਕਾਂ ਤਾਂ ਹੀ ਲੱਗਣਗੀਆਂ ਜੇ ਅਸੀਂ ਆਪਣੀ ਧਰਤੀ, ਆਪਣੀ ਜ਼ਮੀਨਾਂ ਸਾਂਭਾਂਗੇ। ਆ ਹੁਣੀ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਹੈ, ਕਮਲ ਆ ਮੁੰਡਾ, ਦੱਸ ਰਿਹਾ ਸੀ, ਕਹਿੰਦਾ ਬਾਈ ਸਾਡੇ ਐਸ ਨਗਰ ਦੇ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਜ਼ਮੀਨ ਦੀ ਕੀਮਤ 60 ਲੱਖ ਰੁਪਈਆ ਸੀ ਕਿੱਲੇ ਦਾ। ਹੁਣ ਕਿੰਨੀ ਹੋ ਗਈ? 3 ਕਰੋੜ, ਤਿੰਨ ਤੋਂ ਹੀ ਵੱਧ ਗਈ। ਅਸੀਂ ਬਹੁਤ ਚਿਰ ਦੇ ਇਹ ਰੌਲਾ ਪਾਉਂਦੇ ਆ ਰਹੇ ਹਾਂ। ਲੋਕ ਸਾਡੀਆਂ ਗੱਲਾਂ ਨੂੰ ਮਜ਼ਾਕ ਸਮਝਦੇ ਆ, ਮਖੌਲ ਉਡਾਉਂਦੇ ਆ ਵੀ ਇੰਨੀਆਂ ਮਹਿੰਗੀਆਂ ਜ਼ਮੀਨਾਂ ਨਹੀਂ ਹੋਣਗੀਆਂ। ਮੈਂ ਕਹਿੰਦਾ ਇੱਥੇ ਕੋਈ ਕੀਮਤ ਹੀ ਨਹੀਂ ਰਹਿਣੀ, ਇੰਨੀ ਬੇਸ਼ਕੀਮਤੀ ਹੈ ਸਾਡੀ ਪੰਜਾਬ ਦੀ ਧਰਤੀ। ਤੇ ਪੁਆਧ ਵਾਲਿਓ, ਤੁਸੀਂ ਆ ਨਾਲ ਤੁਹਾਡੇ ਪਿੰਡ ਆ ਭਾਗੋ ਮਾਜਰਾ, ਆ ਦੱਸਿਆ ਨੌਜਵਾਨ ਨੇ, ਕਹਿੰਦਾ ਬਾਈ 2010 ਦੇ ਵਿੱਚ 4-4 ਕਰੋੜ ਦਾ ਕਿੱਲਾ ਵਿਕਿਆ ਉਦੋਂ ਲੋਕਾਂ ਦਾ। ਤੇ 10 ਦੇ ਵਿੱਚ ਜਿਨ੍ਹਾਂ ਨੇ 4-4 ਕਰੋੜ ਦਾ ਕਿੱਲਾ ਵੇਚਿਆ ਸੀ ਨਾ, ਤੇ ਅੱਜ ਉਹ ਆਪਣੀਆਂ ਜ਼ਮੀਨਾਂ ਤੇ ਬਣੇ ਹੋਏ ਸ਼ੋਰੂਮਾਂ ਦੇ ਵਿੱਚ, ਮੌਲਾਂ ਦੇ ਉੱਤੇ ਚੌਂਕੀਦਾਰ ਬਣੇ ਖੜੇ ਆ, ਟਿਫਨ ਲੈ ਕੇ ਕੰਮ ਕਰਨ ਜਾਂਦੇ ਆ। ਸੱਚ ਹੈ ਜੀ? ਦੱਸੋ ਪੁਆਧ ਵਾਲਿਓ, ਸੱਚ ਹੈ? ਇਸੇ ਕਰਕੇ ਕਹਿੰਦੇ ਆ ਕਿ ਧਰਤੀ, ਜ਼ਮੀਨ, ਇਹਦੀ ਕੋਈ ਕੀਮਤ ਨਹੀਂ, ਇਹਨੇ ਦਿਨੋਂ ਦਿਨ ਵਧਣਾ ਹੀ ਹੈ ਤੇ ਪੈਸੇ ਦੀ ਕੀਮਤ ਨੇ ਦਿਨੋਂ ਦਿਨ ਘਟਣਾ। ਬਾਈ, ਇਹ ਧਰਤੀ, ਇਹ ਜ਼ਮੀਨਾਂ ਨਾ ਵੇਚੋ, ਇਹਨੂੰ ਸਾਂਭ ਕੇ ਰੱਖ ਲਓ। ਪੈਸੇ ਤਾਂ ਮੈਂ ਕਹਿੰਦਾ ਤੁਹਾਡੇ ਸਾਹਮਣੇ ਢੇਰ ਲਾ ਦੇਣਗੇ ਲਿਆ ਕੇ, ਇਹ ਇੰਨਾ ਪੈਸਾ ਵਿਛਾ ਦੇਣਗੇ। ਕਿਸੇ ਵੀ ਹਾਲਾਤਾਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ, ਪੰਜਾਬੀਆਂ ਕੋਲੋਂ ਪੰਜਾਬ ਦੀ ਜ਼ਮੀਨ ਖੋਹਣੀ ਹੈ, ਚਾਹੇ ਉਹ ਕਾਲੇ ਕਾਨੂੰਨ ਬਣਾ ਕੇ ਖੋਹਣ, ਚਾਹੇ ਉਹ ਪੈਸੇ ਦੇ ਕੀਮਤ ਨਾਲ ਸਾਡੇ ਕੋਲੋਂ ਖੋਹਣ। ਸੋ ਇੰਨੀ ਬੇਨਤੀ ਆ, ਸਾਂਭ ਲਓ। 4-5 ਸਾਲ ਜਦੋਂ ਆਹ ਬਾਰਡਰ ਖੁੱਲ ਗਏ, ਵਾਹਗੇ ਬਾਰਡਰ ਖੁੱਲ ਗਏ, ਸੜਕਾਂ ਰਾਹੀਂ ਵਪਾਰ ਸ਼ੁਰੂ ਹੋ ਗਿਆ, ਤੁਸੀਂ ਦੇਖੋਗੇ ਪੰਜਾਬ ਦੀ ਧਰਤੀ, ਪੰਜਾਬ ਦੇ ਲੋਕਾਂ ਦਾ ਮੁੱਲ ਪੈਂਦਾ।
ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਧਰਤੀ ਤੋਂ ਮੁੱਖ ਮੋੜ ਕੇ ਨਾ ਜਾਓ, ਬੇਦਾਵਾ ਲਿਖ ਕੇ ਨਾ ਭੱਜੋ ਧਰਤੀ ਤੋਂ। ਇਹ ਧਰਤੀ ਖਾਤਰ ਆਪਾਂ ਸਦੀਆਂ ਤੋਂ ਲੈ ਕੇ ਲੜੇ ਆ, ਖੂਨ ਡੋਲ੍ਹਿਆ, ਸਿਰ ਲਾਏ ਆ, ਕੁਰਬਾਨੀਆਂ ਕੀਤੀਆਂ ਧਰਤੀ ਦੀ ਖਾਤਰ। ਪਰ ਅੱਜ ਬਾਹਰਲੇ ਮੁਲਕਾਂ ਨੂੰ ਆਪਣੀ ਜ਼ਮੀਨਾਂ ਨੂੰ ਵੇਚ ਵੇਚ ਭੱਜ ਰਹੇ ਹੋ। ਜਾਓ ਜੀ, ਸਦਕੇ ਜਾਓ, ਪਰ ਕਮਾਈਆਂ ਕਰਕੇ ਵਾਪਸ ਆਪਣੀ ਪੰਜਾਬ ਦੀ ਧਰਤੀ ਤੇ ਆਓ। ਔਰ ਸਾਹਮਣੇ ਮੈਂ ਇੱਕ ਕਬੱਡੀ ਕੱਪ, ਔਰ ਫ੍ਰੀ ਮੈਡੀਕਲ ਲੱਗਿਆ ਹੋਇਆ, ਇੱਕ ਬੋਰਡ ਲੱਗਿਆ ਹੋਇਆ। ਇਹ ਵੀ ਦੁੱਖ ਦੀ ਗੱਲ ਹੈ। ਸੇਵਾ ਬਹੁਤ ਸੋਹਣੀ ਕਰ ਰਹੇ ਹੋ ਬਾਈ, ਪਰ ਤੁਹਾਨੂੰ ਦੱਸ ਦਿੰਦਾ ਕਿ ਅੱਜ 21 ਫਰਵਰੀ ਦਾ ਦਿਨ ਹੈ। 21 ਫਰਵਰੀ ਇੱਕ ਇਤਿਹਾਸਕ ਦਿਨ ਹੈ। 21 ਫਰਵਰੀ ਦਾ ਦਿਨ ਸਮਰਪਿਤ ਹੈ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਦੇ ਲਈ ਹਿੱਕਾਂ ਤੇ ਗੋਲੀਆਂ ਖਾਧੀਆਂ ਸੀ, ਜੇਲ੍ਹਾਂ ਭਰੀਆਂ ਸੀ, ਆਪਣਾ ਖੂਨ ਡੋਲ੍ਹਿਆ ਸੀ। ਉਹ ਬੰਗਾਲੀ ਲੋਕ ਜਿਨ੍ਹਾਂ ਉੱਤੇ ਜਬਰੀ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ। ਆਪਣੀ ਬੋਲੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਦੇ ਦਿੱਤੀਆਂ। ਪਰ ਅਸੀਂ ਆਪਣੀ ਬੋਲੀ ਆਪਣੇ ਘਰਾਂ ਚੋਂ ਵੀ ਕੱਢਤੀ, ਦਫ਼ਤਰਾਂ ਚੋਂ ਵੀ ਗਾਇਬ ਹੋ ਗਈ, ਸੜਕਾਂ ਤੋਂ ਵੀ ਗਾਇਬ ਹੋ ਗਈ, ਸਕੂਲਾਂ ਦੇ ਵਿੱਚ ਸਾਡੀ ਬੋਲੀ ਬੋਲਣ ਦੇ ਜੁਰਮਾਨੇ ਹੁੰਦੇ ਆ। ਸੋ ਸਾਂਭ ਲਓ, ਮੈਂ ਇੱਕੋ ਹੀ ਗੱਲ ਕਹਿਣਾ ਕਿ ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ, ਜਿਉਂਦੇ ਰਹੇ ਜੇ ਸਾਡੀ ਬੋਲੀ ਤੇ ਪਾਣੀ। ਇਹ ਧਰਤੀ, ਬੋਲੀ, ਪਾਣੀ, ਇਹਨੂੰ ਸਾਂਭ ਲਓ। ਇਹ ਸੌਖੀਆਂ ਨਹੀਂ ਸਾਨੂੰ ਮਿਲੀਆਂ, ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਹਿੱਸੇ ਆਈਆਂ ਨੇ। ਸੋ ਮੈਂ ਅਖੀਰ ਤੇ ਧੰਨਵਾਦ ਕਰਦਾ ਸਾਡੇ ਭਰਾ ਸੇਠੀ ਦਾ, ਦੁਸਾਰਨੇ ਦਾ, ਸਮੁੱਚੇ ਕਲੱਬ ਦਾ, ਨਗਰ ਪੰਚਾਇਤ ਦਾ, ਆਸੇ-ਪਾਸੇ ਤੋਂ ਆਈਆਂ ਹੋਈਆਂ ਸੰਗਤਾਂ ਦਾ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਦੱਸਿਆ ਮੈਨੂੰ ਸੇਠੀ ਨੇ, ਕਹਿੰਦਾ ਬਾਈ ਅਸੀਂ ਪੁਆਧ ਦੀਆਂ ਜਿੰਨੀਆਂ ਟੀਮਾਂ ਨੇ ਉਹਨਾਂ ਨੂੰ ਇੱਥੇ ਐਂਟਰ ਕਰਦੇ ਆ, ਖਿਡਾਉਂਦੇ ਆ, ਬਹੁਤ ਵਧੀਆ ਗੱਲ ਹੈ। ਉਹਦਾ ਕਾਰਨ ਕੀ ਆ? ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਮੌਕਾ ਨਹੀਂ ਮਿਲਦਾ, ਕਿਉਂਕਿ ਆਪਾਂ ਦੇਖ ਹੀ ਰਹੇ ਆ ਦਿਨੋਂ ਦਿਨ ਕਬੱਡੀ ਦੇ ਵਿੱਚ ਜਿਹੜਾ ਤਕੜਾ ਉਸੇ ਨੂੰ ਤਕੜਾ ਹੋਰ ਕਰੀ ਜਾਂਦੇ ਆ। ਸੋ ਨਵੇਂ ਮੁੰਡਿਆਂ ਨੂੰ ਮੌਕਾ ਦੇਣਾ ਬਹੁਤ ਵਧੀਆ ਗੱਲ ਹੈ, ਤੁਸੀਂ ਮੌਕਾ ਵੀ ਦੇ ਰਹੇ ਆ ਤੇ ਪੁਆਧ ਦੀ ਕਬੱਡੀ ਨੂੰ, ਪੁਆਧ ਦੇ ਨੌਜਵਾਨਾਂ ਨੂੰ ਤੁਸੀਂ ਖੇਡਾਂ ਨਾਲ ਜੋੜ ਵੀ ਰਹੇ ਹੋ। ਤੁਹਾਡਾ ਸਾਰੀ ਸੰਗਤ ਦਾ, ਕਲੱਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।